ਸੁਖਬੀਰ ਬਾਦਲ
ਜੇ ਇਹ ਸਵਾਲ ਹੈ ਤਾਂ ਮੇਰੇ ਕੋਲ ਕੋਈ ਸਵਾਲ ਨਹੀਂ।
ਸੁਖਬੀਰ ਬਾਦਲ ਗਿੱਦੜਬਾਹਾ ਚੋਣ ਲੜਨ ਦਾ ਐਲਾਨ ਕੀਤਾ ਕੀ?
ਹਾਂ, ਤੇ ਮੈਂ ਤਾਂ ਉਹਨੂੰ ਕਿਹਾ ਸੀ, ਮਾਮਾ ਪਹਿਲਾਂ ਹੀ ਲੜ। ਜਦੋਂ ਮੈਂ ਪਿਛਲੀ ਵਾਰੀ ਲੜਿਆ ਸੀ ਬਾਈ ਇਲੈਕਸ਼ਨ, ਉਦੋਂ ਲੜਿਆ ਨਹੀਂ। ਜੇ ਸੁਖਬੀਰ ਬਾਦਲ ਜੀ ਉਦੋਂ ਚੁਣਾਵ ਲੜਦੇ।
ਸੁਖਬੀਰ ਬਾਦਲ
ਜੇ ਇਹ ਸਵਾਲ ਹੈ ਤਾਂ ਮੇਰੇ ਕੋਲ ਕੋਈ ਸਵਾਲ ਨਹੀਂ।
ਸੁਖਬੀਰ ਬਾਦਲ ਗਿੱਦੜਬਾਹਾ ਚੋਣ ਲੜਨ ਦਾ ਐਲਾਨ ਕੀਤਾ ਕੀ?
ਹਾਂ, ਤੇ ਮੈਂ ਤਾਂ ਉਹਨੂੰ ਕਿਹਾ ਸੀ, ਮਾਮਾ ਪਹਿਲਾਂ ਹੀ ਲੜ। ਜਦੋਂ ਮੈਂ ਪਿਛਲੀ ਵਾਰੀ ਲੜਿਆ ਸੀ ਬਾਈ ਇਲੈਕਸ਼ਨ, ਉਦੋਂ ਲੜਿਆ ਨਹੀਂ। ਜੇ ਸੁਖਬੀਰ ਬਾਦਲ ਜੀ ਉਦੋਂ ਚੁਣਾਵ ਲੜਦੇ ਤਾਂ ਚੁਣਾਵ ਅਸੀਂ ਜਿੱਤਦੇ। ਸਾਰੀਆਂ ਵੋਟਾਂ ਉਹਨਾਂ ਨੇ ਝਾੜੂ ਨੂੰ ਪਵਾਈਆਂ, ਕਿਉਂਕਿ ਉਹਨਾਂ ਨੂੰ Raja Warring ਟਾਰਗੇਟ ਲੱਗਦਾ ਸੀ। 50,000 ਵੋਟ ਮੈਨੂੰ ਪਈ ਸੀ ਜਦੋਂ 2022 ਚ ਜਿੱਤੇ ਹੈ। 50,000 ਵੋਟ ਮੈਨੂੰ ਇਸ ਵਾਰੀ ਪਈ ਹੈ। ਉਹ ਤਾਂ ਬਾਅਦ ਚੋਂ ਆਪਦਾ ਬਿਆਨ ਵਾਪਸ ਲੈ ਗਏ। ਮੈਨੂੰ ਕੋਈ ਇਤਰਾਜ਼ ਨਹੀਂ, he is a president. ਜੰਮ ਜੰਮ ਲੜੇ ਸਰਦਾਰ ਸੁਖਬੀਰ ਸਿੰਘ ਬਾਦਲ। ਜੇ ਸੁਖਬੀਰ ਸਿੰਘ ਬਾਦਲ ਜੀ ਕੋਲ ਸਮਾਂ ਨਹੀਂ ਤਾਂ ਹਰਸਿਮਰਤ ਜੀ ਨੂੰ ਲੜਾ ਦਿਓ। ਦੋਨਾਂ ਚੋਂ ਕੋਈ ਲੜੇ, ਕੀ ਇਤਰਾਜ਼ ਹੈ? ਉਹਨਾਂ ਦੀ ਪਾਰਟੀ ਹੈ। ਔਰ ਹੁਣ ਇਹ ਜਿਹੜੇ ਦਬਕੇ ਹੈ ਨਾ, ਇਹ ਜੇ ਦਬਕੇ ਨਹੀਂ ਕੋਈ ਸੁਣਦਾ। ਸੁਖਬੀਰ ਸਿੰਘ ਬਾਦਲ ਨੂੰ ਗੋਲਡੀ ਕੰਬੋਜ ਨੇ ਹਰਾਤਾ ਹੈ ਤੇ ਉਹ ਵੀ 30,000 ਵੋਟ ਤੇ। ਇੱਧਰ ਤੱਕ ਗਿੱਦੜਬਾਹੇ ਵਾਲੇ ਸਿੰਗ ਭੋਰ ਦੇਣਗੇ ਜਦੋਂ ਮਰਜ਼ੀ ਆ ਜਾਏ।
Raja Warring ਕਿੱਥੋਂ ਲੜੇਗਾ ਇਲੈਕਸ਼ਨ?
ਮੇਰਾ ਫੈਸਲਾ ਸ਼੍ਰੀਮਤੀ ਰਾਹੁਲ ਗਾਂਧੀ ਨੇ ਕਰਨਾ ਹੈ ਔਰ ਖਰਗੇ ਸਾਹਿਬ ਨੇ। Raja Warring ਲੜੇਗਾ ਜਾਂ ਨਹੀਂ ਲੜੇਗਾ, ਹੁਣ ਤਾਂ ਮੈਂਬਰ ਆਫ ਪਾਰਲੀਮੈਂਟ ਹੈ। ਸਾਡੀ ਪਾਰਟੀ ਦਾ ਮੈਂ ਡਿਸਪਲਿਨ ਸਿਪਾਹੀ ਹਾਂ, ਕਾਂਗਰਸ ਪਾਰਟੀ ਦਾ ਪ੍ਰਧਾਨ ਹੈ। ਜੋ ਫੈਸਲਾ ਕਰਨਾ ਉਹ ਹਮੇਸ਼ਾ ਕਿੱਥੋਂ ਲੜਨਾ, ਕਿੱਥੋਂ ਨਹੀਂ ਲੜਨਾ, ਲੜਨਾ ਕਿ ਨਹੀਂ ਲੜਨਾ, ਇਹਦੇ ਬਾਰੇ ਕਾਂਗਰਸ ਪਾਰਟੀ ਦੀ ਆਲਾ ਕਮਾਨ ਮਲਿਕਾਰਜੁਨ ਖਰਗੇ ਸਾਹਿਬ ਤੇ ਰਾਹੁਲ ਗਾਂਧੀ ਇਹ ਫੈਸਲਾ ਕਰਨ।
ਕਿ ਜਿਹੜੇ ਲੀਗਲ ਨੋਟਿਸ ਇੱਕ ਦੂਜੇ ਕੀ ਇਫੈਕਟ ਨਹੀਂ ਪਏਗਾ?
ਫੇਰ ਉਹੀ ਗੱਲ ਯਾਰ, ਕੋਈ ਜਵਾਬ ਨਹੀਂ।
ਕੀ ਇਫੈਕਟ ਨਹੀਂ ਪਏਗਾ?
ਫਾਲਤੂ ਕੋਈ ਜਵਾਬ ਨਹੀਂ।
ਸੁਖਬੀਰ ਬਾਦਲ
ਜੇ ਇਹ ਸਵਾਲ ਹੈ ਤਾਂ ਮੇਰੇ ਕੋਲ ਕੋਈ ਸਵਾਲ ਨਹੀਂ।
ਸੁਖਬੀਰ ਬਾਦਲ ਗਿੱਦੜਬਾਹਾ ਚੋਣ ਲੜਨ ਦਾ ਐਲਾਨ ਕੀਤਾ ਕੀ?
ਹਾਂ, ਤੇ ਮੈਂ ਤਾਂ ਉਹਨੂੰ ਕਿਹਾ ਸੀ, ਮਾਮਾ ਪਹਿਲਾਂ ਹੀ ਲੜ। ਜਦੋਂ ਮੈਂ ਪਿਛਲੀ ਵਾਰੀ ਲੜਿਆ ਸੀ ਬਾਈ ਇਲੈਕਸ਼ਨ, ਉਦੋਂ ਲੜਿਆ ਨਹੀਂ। ਜੇ ਸੁਖਬੀਰ ਬਾਦਲ ਜੀ ਉਦੋਂ ਚੁਣਾਵ ਲੜਦੇ।
ਸੁਖਬੀਰ ਬਾਦਲ
ਜੇ ਇਹ ਸਵਾਲ ਹੈ ਤਾਂ ਮੇਰੇ ਕੋਲ ਕੋਈ ਸਵਾਲ ਨਹੀਂ।
ਸੁਖਬੀਰ ਬਾਦਲ ਗਿੱਦੜਬਾਹਾ ਚੋਣ ਲੜਨ ਦਾ ਐਲਾਨ ਕੀਤਾ ਕੀ?
ਹਾਂ, ਤੇ ਮੈਂ ਤਾਂ ਉਹਨੂੰ ਕਿਹਾ ਸੀ, ਮਾਮਾ ਪਹਿਲਾਂ ਹੀ ਲੜ। ਜਦੋਂ ਮੈਂ ਪਿਛਲੀ ਵਾਰੀ ਲੜਿਆ ਸੀ ਬਾਈ ਇਲੈਕਸ਼ਨ, ਉਦੋਂ ਲੜਿਆ ਨਹੀਂ। ਜੇ ਸੁਖਬੀਰ ਬਾਦਲ ਜੀ ਉਦੋਂ ਚੁਣਾਵ ਲੜਦੇ ਤਾਂ ਚੁਣਾਵ ਅਸੀਂ ਜਿੱਤਦੇ। ਸਾਰੀਆਂ ਵੋਟਾਂ ਉਹਨਾਂ ਨੇ ਝਾੜੂ ਨੂੰ ਪਵਾਈਆਂ, ਕਿਉਂਕਿ ਉਹਨਾਂ ਨੂੰ Raja Warring ਟਾਰਗੇਟ ਲੱਗਦਾ ਸੀ। 50,000 ਵੋਟ ਮੈਨੂੰ ਪਈ ਸੀ ਜਦੋਂ 2022 ਚ ਜਿੱਤੇ ਹੈ। 50,000 ਵੋਟ ਮੈਨੂੰ ਇਸ ਵਾਰੀ ਪਈ ਹੈ। ਉਹ ਤਾਂ ਬਾਅਦ ਚੋਂ ਆਪਦਾ ਬਿਆਨ ਵਾਪਸ ਲੈ ਗਏ। ਮੈਨੂੰ ਕੋਈ ਇਤਰਾਜ਼ ਨਹੀਂ, he is a president. ਜੰਮ ਜੰਮ ਲੜੇ ਸਰਦਾਰ ਸੁਖਬੀਰ ਸਿੰਘ ਬਾਦਲ। ਜੇ ਸੁਖਬੀਰ ਸਿੰਘ ਬਾਦਲ ਜੀ ਕੋਲ ਸਮਾਂ ਨਹੀਂ ਤਾਂ ਹਰਸਿਮਰਤ ਜੀ ਨੂੰ ਲੜਾ ਦਿਓ। ਦੋਨਾਂ ਚੋਂ ਕੋਈ ਲੜੇ, ਕੀ ਇਤਰਾਜ਼ ਹੈ? ਉਹਨਾਂ ਦੀ ਪਾਰਟੀ ਹੈ। ਔਰ ਹੁਣ ਇਹ ਜਿਹੜੇ ਦਬਕੇ ਹੈ ਨਾ, ਇਹ ਜੇ ਦਬਕੇ ਨਹੀਂ ਕੋਈ ਸੁਣਦਾ। ਸੁਖਬੀਰ ਸਿੰਘ ਬਾਦਲ ਨੂੰ ਗੋਲਡੀ ਕੰਬੋਜ ਨੇ ਹਰਾਤਾ ਹੈ ਤੇ ਉਹ ਵੀ 30,000 ਵੋਟ ਤੇ।
ਇੱਧਰ ਤੱਕ ਗਿੱਦੜਬਾਹੇ ਵਾਲੇ ਸਿੰਗ ਭੋਰ ਦੇਣਗੇ ਜਦੋਂ ਮਰਜ਼ੀ ਆ ਜਾਏ।
ਕੀ ਲੱਗਦਾ?
Raja Warring ਕਿੱਥੋਂ ਲੜੇਗਾ ਇਲੈਕਸ਼ਨ?
ਮੇਰਾ ਫੈਸਲਾ ਸ਼੍ਰੀਮਤੀ ਰਾਹੁਲ ਗਾਂਧੀ ਨੇ ਕਰਨਾ ਹੈ ਔਰ ਖਰਗੇ ਸਾਹਿਬ ਨੇ।
ਕੀ
Raja Warring ਲੜੇਗਾ ਜਾਂ ਨਹੀਂ ਲੜੇਗਾ, ਹੁਣ ਤਾਂ ਮੈਂਬਰ ਆਫ ਪਾਰਲੀਮੈਂਟ ਹੈ। ਸਾਡੀ ਪਾਰਟੀ ਦਾ ਮੈਂ ਡਿਸਪਲਿਨ ਸਿਪਾਹੀ ਹਾਂ, ਕਾਂਗਰਸ ਪਾਰਟੀ ਦਾ ਪ੍ਰਧਾਨ ਹੈ। ਜੋ ਫੈਸਲਾ ਕਰਨਾ ਉਹ ਹਮੇਸ਼ਾ ਕਿੱਥੋਂ ਲੜਨਾ, ਕਿੱਥੋਂ ਨਹੀਂ ਲੜਨਾ, ਲੜਨਾ ਕਿ ਨਹੀਂ ਲੜਨਾ, ਇਹਦੇ ਬਾਰੇ ਕਾਂਗਰਸ ਪਾਰਟੀ ਦੀ ਆਲਾ ਕਮਾਨ ਮਲਿਕਾਰਜੁਨ ਖਰਗੇ ਸਾਹਿਬ ਤੇ ਰਾਹੁਲ ਗਾਂਧੀ ਇਹ ਫੈਸਲਾ ਕਰ।
ਕਿ ਜਿਹੜੇ ਲੀਗਲ ਨੋਟਿਸ ਇੱਕ ਦੂਜੇ ਨੂੰ ਚੱਲ ਰਿਹਾ ਹੈ, ਕੀ ਇਫੈਕਟ ਨਹੀਂ ਪਏਗਾ?
ਫੇਰ ਉਹੀ ਗੱਲ ਯਾਰ, ਕੋਈ ਜਵਾਬ ਨਹੀਂ, ਫਾਲਤੂ ਕੋਈ ਜਵਾਬ ਨਹੀਂ।
ਕੀ ਇਫੈਕਟ ਨਹੀਂ ਪਏਗਾ?